ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਅੱਜ ਬੜਿੰਗ ਆਰਗੈਨਿਕ ਬੜਿੰਗ ਬ੍ਰਦਰਜ ਅੋਰਗੈਨਿਕ ਫਾਰਮ ਧਨੋਲਾ ਜੀ, ਤੇ ਇੱਥੇ ਆਲੂ ਪੱਟ ਰਹੇ ਸੀ ਬਾਈ ਹੋਰੀ, ਤੇ ਤੁਹਾਨੂੰ ਦਿਖਾਉਣੇ ਆ ਜੀ ਅੋਰਗੈਨਿਕ ਆਲੂ ਜੋ ਲਾਏ ਹੋਏ ਨੇ ਇਹਨਾਂ ਨੇ। ਇਹ ਆਲੂ ਆ ਬਹੁਤ ਸੋਹਣੇ ਜੀ, ਤੇ ਪਰਾਲੀ ਪਾ ਕੇ ਲਾਏ ਸੀਗੇ। ਦੇਖੋ, ਪਰਾਲੀ ਹਲੇ ਵੀ ਪਈ ਆ ਜੀ, ਕੁਛ ਗਲ ਗਈ ਤੇ ਕੁਛ ਪਈ ਆ, ਤੇ ਬਾਕੀ ਕੁਛ ਆਲੂ ਅੱਜ ਪੱਟਿਆ ਜੀ, ਕੁਛ ਕੱਲ੍ਹ ਨੂੰ ਪੱਟਾਂਗੇ ਜੀ। ਦੇਖ ਸਕਦੇ ਹੋ ਤੁਸੀਂ। ਹਾਂਜੀ ਵੀਰ ਜੀ, ਤੁਸੀਂ ਦੇਖ ਸਕਦੇ ਹੋ ਜੋ ਆਲੂ ਆਪਾਂ ਅੋਰਗੈਨਿਕ ਅੱਜ ਪੱਟ ਰਹੇ ਹਾਂ ਜੀ, ਇਹ ਸਾਰੇ ਆਲੂ ਅੋਰਗੈਨਿਕ ਨੇ। ਜਿਵੇਂ ਬਾਈ ਕੁਛ ਪੁੱਛਣ ਲੱਗ ਜਾਂਦੇ ਨੇ ਵੀ ਇਹਨਾਂ ਦਾ ਰੇਟ ਕਿਉਂ ਜ਼ਿਆਦਾ ਹੈਗਾ ਵੀ ਅੋਰਗੈਨਿਕ ਆਲੂਆਂ ਦਾ, ਕਿਉਂਕਿ ਵੀਰ ਜੀ ਇਹ 'ਤੇ ਮਿਹਨਤ ਆਉਂਦੀ ਆ, ਇਹਨੂੰ ਹੱਥਾਂ ਨਾਲ ਪੱਟਣਾ ਪੈਂਦਾ, ਹੱਥਾਂ ਨਾਲ ਵੱਟਾਂ ਪਾਉਣੀਆਂ ਪੈਂਦੀਆਂ ਨੇ। ਉਦੋਂ ਮਿੱਟੀ ਟਰੈਕਟਰ ਦਾ ਕੋਈ ਇਹਦੇ ਵਿੱਚ ਨਹੀਂ ਚਲਾਇਆ ਜਾਂਦਾ ਜੀ। ਜਿਵੇਂ ਤੁਸੀਂ ਦੇਖੋ ਦਿਹਾੜੀਏ ਨੇ, ਕਹੀਆਂ ਨਾਲ ਆਪਾਂ ਪੱਟ ਰਹੇ ਹਾਂ। ਜੇ ਇਹੀ ਆਲੂ ਆਪਾਂ ਕੋਈ ਮਸ਼ੀਨ ਨਾਲ ਪੱਟਣੇ ਹੋਣ, ਆਪਾਂ ਨੂੰ ਖਰਚਾ ਘੱਟ ਆਵੇ। ਇਹ 'ਤੇ ਮਿਹਨਤ ਬਹੁਤ ਜ਼ਿਆਦਾ ਆਉਂਦੀ ਆ, ਇਸ ਕਰਕੇ ਇਹਦਾ ਰੇਟ ਜ਼ਿਆਦਾ ਹੁੰਦਾ। ਇਸ ਲਈ ਆਪਾਂ ਕੋਈ ਜ਼ਿਆਦਾ ਰੇਟ ਵੀ ਨਹੀਂ ਹੁੰਦਾ, ਦੂਏ ਆਲੂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਜੀ। ਜਦੋਂ ਆਪਾਂ ਸ਼ੁੱਧ ਖਾਣੇ ਆ ਤਾਂ ਫਿਰ ਕੋਈ ਦੇਖਿਆ ਨਹੀਂ ਜਾਂਦਾ ਵੀ ਰੇਟ ਜ਼ਿਆਦਾ ਆ ਜਾਂ ਘੱਟ ਆ। ਇਹ ਦੇਖ ਲਓ ਤੁਸੀਂ, ਪਰਾਲੀ ਆ ਜੋ ਉਵੇਂ ਜਿਕਰੀ ਪਈ ਆ, ਕੁਛ ਗਲ ਗਈ ਇਹ ਜੀ। ਆਪਾਂ ਸਾਰੇ ਆਲੂ ਇਹ ਇਸ ਤਰ੍ਹਾਂ ਲਾਏ ਤੇ ਉੱਤੇ ਪਰਾਲੀ ਸਿੱਟ ਕੇ ਲਾਏ ਤੀਗੇ ਜੀ। ਇਹਨੂੰ ਕੋਈ ਰੇਹ ਨਹੀਂ ਪਾਇਆ, ਕੋਈ ਸਪਰੇਅ ਨਹੀਂ ਕਰੀ ਜੀ। ਆਲੂ ਬਹੁਤ ਵਧੀਆ ਨੇ, ਤੁਹਾਨੂੰ ਦਿਖਾ ਦਿੰਦੇ ਆ ਜੀ। ਦੇਖੋ ਆਲੂ, ਇਹ ਆਲੂਆਂ ਦਾ ਸਾਈਜ਼ ਪੂਰਾ ਵਧੀਆ ਬਣਿਆ ਜੀ, ਨਾ ਬਾਹਲਾ ਵੱਡੇ ਆ ਨਾ ਛੋਟੇ ਆ, ਦਰਮਿਆਨੇ ਆਲੂ ਨੇ ਜੀ। ਬਹੁਤ ਵਧੀਆ ਨੇ ਜੀ। ਸਬਜ਼ੀ ਬਹੁਤ ਸਵਾਦ ਬਣਦੀ ਇਹਨਾਂ ਦੀ ਜਦੋਂ ਆਪਾਂ ਬਣਾਉਂਦੇ ਆ ਜੀ, ਅਤੇ ਬਾਕੀ ਖਾਣ 'ਚ ਟੇਸਟ ਦਾ ਬਹੁਤ ਫਰਕ ਹੈ ਜੀ। ਅਤੇ ਇਸ ਕਰਕੇ ਇਹ ਆਲੂ ਹਰ ਇੱਕ ਕਿਸਾਨ ਨੂੰ ਥੋੜ੍ਹੇ ਥੋੜ੍ਹੇ ਲਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਵਿੱਚ ਰੇਹ ਬਹੁਤ ਜ਼ਿਆਦਾ ਪਾਇਆ ਜਾਂਦਾ ਜੀ ਆਲੂਆਂ ਦੇ ਵਿੱਚ। ਜੇ ਹਿਸਾਬ ਲਾਈਏ ਆਪਾਂ, ਹੋ ਜਾਂਦੇ ਥੋੜ੍ਹੇ ਘੱਟ ਹੋ ਜਾਂਦੇ, ਕੋਈ ਗੱਲ ਨਹੀਂ ਜੀ, ਘੱਟ ਹੋ ਜਾਣਗੇ ਆਪਣੇ ਪਰਿਵਾਰ ਲਈ ਤਾਂ ਕੀ ਗੱਲ, ਆਪਦੇ ਪਰਿਵਾਰ ਜੋਗੇ ਤਾਂ ਆਪਾਂ ਲਾ ਸਕਦੇ ਹਾਂ। ਅੋਰਗੈਨਿਕ ਆਲੂ ਜ਼ਰੂਰ ਲਾਉਣੇ ਚਾਹੀਦੇ ਨੇ। ਸਾਰੇ ਵੀਰਾਂ ਨੂੰ ਇਹੀ ਅਪੀਲ ਆ ਕਿ ਅੋਰਗੈਨਿਕ ਆਲੂ ਲਾਓ। ਜੇ ਕਿਸੇ ਨੇ ਲੈਣੇ ਹੋਣ ਮੇਰੇ ਵੀਰ ਨੇ ਆਲੂ, ਤਾਂ ਆਪਣੇ ਧਨੌਲੇ ਬੜਿੰਗ ਅੋਰਗੈਨਿਕ ਫਾਰਮ ਤੋਂ ਆ ਕੇ ਲਿਜਾ ਸਕਦਾ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਿਓ ਜੀ।